ਹਾਲ ਕਰਵਾ ਰਹੀ ਚੀਜ਼ ਨਹੀਂ ਹੈ ਅਸੀਂ ਭਗਤ ਸਿੰਘ ਸਾਰੇ ਜਾਣਦੇ ਆ ਪਰ ਗੌਂਡੀਆਂ ਦੇ ਘਰ ਜਾਂਦੇ ਆ ਅੱਜ 올림픽 ਦੇ ਵਿੱਚ 40 ਸਾਲਾਂ ਬਾਅਦ ਸਾਡੀ ਟੀਮ ਮੈਡਲ ਜਿੱਤ ਲਈ ਆਂਦੀ ਹੈ ਲੇਕਿਨ ਕਿਸੇ ਨੇ ਸੋਚਿਆ ਕਿ 40 ਸਾਲ ਕਿਉਂ ਲੱਗੇ ਅੱਜ ਪੰਜਾਬ ਦੀ ਵਿੱਚ ਖਿਡਾਰੀਆਂ ਦੀ ਉਹ ਹਾਲਤ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤਾਰਾ ਲੱਟਰ ਮੇਕਰ ਜਿੱਤੀ ਮੈਂ ਰੇੜੀਦਾਨ ਮਜਬੂਰ ਆ ਇੱਕ ਪਾਸੇ ਟੋਕੀਓ 올림픽 ਜਿਸ ਵਿੱਚ ਭਾਰਤ ਦੇ ਨੌਜਵਾਨ ਮੁੰਡੇ ਕੁੜੀਆਂ ਨੇ ਦੇਸ਼ ਦਾ ਮਾਣ ਵਧਾਉਣ ਲਈ ਜੀਤ ਜਾਨ ਲਗਾ ਦਿੱਤੀ। ਉੱਥੇ ਦੂਜੇ ਪਾਸੇ ਪੰਜਾਬਪੰਦਰ ਖਿਡਾਰੀਆਂ ਦੀ ਦੁਰਦਸ਼ਾਤ ਤਰਸਯੋਗ ਹੈ। ਸਰਕਾਰ ਵੱਲੋਂ ਖਿਡਾਰੀਆਂ ਨੂੰ ਨੌਕਰੀ ਤਾਂ ਦੂਰ ਮਾਣ ਪੱਤਾ ਤੱਕ ਵੀ ਨਹੀਂ ਦਿੱਤਾ ਜਾਂਦਾ। ਖੰਨਾ ਵਿਕੇ ਪੈਰਾ ਕਾਰਾਟੇ ਵਰਲਡ ਚੈਂਪੀਅਨ ਤਰुण ਸ਼ਰਮਾ ਜੋ ਕਿ ਹੁਣ ਤੱਕ ਕਈ ਦੇਸ਼ਾਂ ਅੰਦਰ ਭਾਰਤ ਵੱਲੋਂ ਖੇਡਦੇ ਹੋਏ 7 ਸੋਨ ਤੱਕ ਮੇ 2 ਚਾਂਦੀ ਅਤੇ ਇੱਕ ਕਾਂਸੀ ਦਾ ਤੱਕ ਮੈਚ ਜਿੱਤ ਚੁੱਕੇ ਹਨ। ਵੱਦੇ ਸ਼ਾਂਦਰ ਚਾਨ ਲਈ ਉਸ ਨੂੰ ਕਰਜ਼ਾ ਲੈਣਾ ਪਿਆ ਹੁਣ ਉਸ ਉੱਪਰ 12 ਲੱਖ ਰੁਪਏ ਦਾ ਕਰਜ਼ਾ ਝੜ ਚੁੱਕਿਆ ਉਸ ਦਾ ਘਰ ਤੇ ਮਾਂ ਦੇ ਗਹਿਣੇ ਗਿਰਵੀ ਪਏ ਹਨ ਸਰਕਾਰ ਨੇ ਉਸ ਨੂੰ ਨੌਕਰੀ ਤਾਂ ਕੀ ਦੇਣੀ ਉਸ ਨੂੰ ਗੁਜ਼ਾਰਾ ਕਰਨ ਲਈ ਕੋਈ ਵੀ ਪੱਤਾ ਨਹੀਂ ਮਿਲਿਆ ਖੇਲ ਮੰਤਰੀ ਰਾਣਾ ਗੁਰਜੀਤ ਸਿੰਘ ਸੋਢੀ ਦੋ ਵਾਰ ਇਸ ਖਿਡਾਰੀ ਨੂੰ ਮਿਲ ਕੇ ਨੌਕਰੀ ਦਾ ਵਾਅਦਾ ਕਰ ਚੁੱਕੇ ਸੀ ਪਰੰਤੂ ਹੁਣ ਚਿੱਠੀ ਭੇਜੀ ਜਾਂਦੀ ਹੈ ਕਿ ਅਜਿਹਾ ਕੋਈ ਰੂਲ ਨਹੀਂ ਕਿ ਤਰਸ ਦੇ ਆਧਾਰ ਤੇ ਨੌਕਰੀ ਦਿੱਤੀ ਜਾ ਸਕੇ ਤਰਨ ਸ਼ਰਮਾ ਨੇ ਬੂਟ ਪਾਲਿਸ਼ ਕਰਕੇ ਰੋਸ ਜਤਾਇਆ ਮੈਂ ਸਭ ਤੋਂ ਪਹਿਲਾਂ ਸਾਰੇ ਸੋ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਾਹੀਂ ਇਹ ਪੁੱਛਣਾ ਜਾਊਂਗਾ ਕਿ ਤਰਸ ਦੇ ਆਧਾਰ ਦੇ ਐਮਐਲਏ ਦੇ ਬੱਚਿਆਂ ਨੂੰ ਨੌਕਰੀ ਹੈ ਹੋਰਾਂ ਦੇ ਬੱਚਿਆਂ ਨੂੰ ਨੌਕਰੀ ਹੈ ਮੇਰੇ ਇਸ ਗਰੀਬ ਦੇ ਲਈ ਨੌਕਰੀ ਕਿਉਂ ਨਹੀਂ ਹੈ ਮੈਂ 12 ਤੋਂ 12 ਲੱਖ ਰੁਪਏ ਕਰਜਾ ਚੱਕੀ ਫਿਰਿਆ ਮੈਂ ਰੇੜੀਦਾਨ ਨੂੰ ਮਜਬੂਰ ਆ ਅਗਲਾ ਜੱਪ ਜੇ ਸਰਕਾਰ ਮੇਰੇ ਲਈ ਕੁਝ ਨਹੀਂ ਕਰਦੀ ਮੈਂ ਇੱਥੇ ਚੌਂਕ ਦੇ ਵਿੱਚ ਆਤਮਨਾ ਕਰਨ ਨੂੰ ਮਜਬੂਰ ਆ ਜੋ ਮੈਂ ਬੇਨਤੀ ਕਰਦਾ ਦਰਕਾਰ ਨੂੰ ਕਿ ਮੇਰੀ ਬਾਹ ਮੜੀ ਜਾਵੇ ਮੈਂ ਆਪਣਾ ਹੱਕ ਮੰਗ ਰਿਹਾ ਕੋਈ ਤਰਤ ਦੇ ਆਧਾਰ ਤੇ ਨੌਕਰੀ ਨਹੀਂ ਮੰਗ ਰਿਹਾ ਆ ਜੋ ਅਚੀਬ ਕਰਿਆ ਇਹ ਮੈਡਲ ਇੰਡੀਆ ਦੇ ਨੇ ਸਾਨੂੰ ਮੁੱCHO ਦਿਨ ਰਾਤ ਮਿਹਨਤ ਕਰਕੇ ਆ ਮੈਡਲ ਲੈ ਕੇ ਆਨੇ ਆ ਤੇ ਸਾਨੂੰ ਮਿਲਦਾ ਕੀ ਆ ਆ ਜ਼ਵਾਸ਼ਨ ਲਾਰੇ ਇਹ ਤਾਂ ਵਧੀਆ ਮੈਂ ਆਪਣੀ ਜੀਵਨੀਲਾ ਸਮਾਪਤੀ ਕਰਦਾ ਕਿਉਂਕਿ 12 ਲੱਖ ਦਾ ਕਰਜ਼ਾ ਮੇਰੇ ਸਿਰ ਤੇ ਆ ਖੇੜ-ਖੇੜ ਕੇ ਇਨਾ ਕਰਜ਼ਾ ਜੜ ਚੁਕਿਆ ਮੈਂ ਕਿਸ਼ਤਾਂ ਨਹੀਂ ਦੇ ਸਕ ਰਿਹਾ 15000 ਰੁਪਏ ਮੇਰਾ ਮਹੀਨੇ ਦੀ ਕਿਸ਼ਤ ਹੈ ਸੋ ਮੈਂ ਸਰਗਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਮੈਨੂੰ ਹੈਂਡੀਕੈਪ ਹੁੰਦੇ ਹੋਏ ਦੇਖ ਦੇ ਲਈ ਇਨਾ ਕੁਛ ਕੀਤਾ ਹੋਇਆ ਮੈਨੂੰ ਇੱਕ ਛੋਟੀ ਮੋਢੀ ਜੋਬ ਦੇ ਦੇਂਦਾ ਕਿ ਮੇਰੀ ਜ਼ਿੰਦਗੀ ਪੂਰੀ ਆਰਾਮ ਨਾ ਨਿਕਲ ਜਵੇ ਉਥੇ ਤਰुण ਦਾ 7 ਦਿਨ ਪੁਜੇ ਸਮਾਜ ਸੇਵਕ ਕੁਮਾਰ ਗੌਰਵ ਨੇ ਆਪਣੇ ਜਜ਼ਬਾਤੀ ਅੰਦਾਜ਼ ਚ ਸਰਕਾਰ ਦੇ ਖਿਲਾਫ ਫਰੋਸਟ ਜ਼ਾਹਿਰ ਕੀਤਾ ਅਤੇ ਸਰਕਾਰ ਤੋਂ ਪੁਰਜ਼ੋਰ ਮੰਗ ਕੀਤੀ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾ ਲਿਆ ਜਾਵੇ ਅਤੇ ਤਰਨ ਵਰਗੀ ਖਿਡਾਰੀਆਂ ਦਾ ਹੌਸਲਾ ਵਧਾ ਕੇ ਹੋਰਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾਵੇ। ਮੇਰਾ ਨਾਮ ਕੁਮਾਰ ਗੌਰਵ ਹੈ ਜੀ ਔਰ ਮੇਰੇ ਚਾਹਣ ਵਾਲੇ ਪਿਆਰ ਨਾਲ ਮੈਨੂੰ ਸੱਚਾ ਯਾਦਵ ਕਹਿੰਦੇ। ਸੱਚਾ ਯਾਦਵ ਉਹ ਜਿਹੜਾ ਸਮਾਜ ਲਈ ਆਵਾਜ਼ ਚੱਕਦਾ। ਕਿਉਂਕਿ ਅਸੀਂ ਲੋਕ ਸਮਾਜ ਦੇ ਲਈ ਆਵਾਜ਼ ਹੀ ਨਹੀਂ ਚੱਕਣਾ ਚਾਹਦੇ ਅਸੀਂ ਕਹਿੰਦੇ ਛੱਡ ਮੇਰਾ ਰਿਸ਼ਤਾ ਨਾ ਖਰਾਬ ਹੋ ਜਵੇ ਛੱਡ ਮੇਰੀ ਨਾ ਵਿਗੜ ਜਾਵੇ ਅਸੀਂ ਟਾਈਮ ਹੀ ਨਹੀਂ ਦੇਣਾ ਚਾਹਦੇ ਅਸੀਂ ਭਗਤ ਸਿੰਘ ਸਾਰੇ ਜਾਣੇ ਆ ਪਰ ਗੌਂਡੀਆਂ ਦੇ ਘਰ ਜਾਣੇ ਅੱਜ ਹਾਲਾਤ ਐਸੇ ਹੋ ਚੁੱਕੇ ਹੋਏ ਆ ਜੇ ਅੱਜ ਭਗਤ ਸਿੰਘ ਜੀ ਵੀ ਜਿੰਦਾ ਹੁੰਦੇ ਨਾ ਤਾਂ ਮੱਥੇ ਧੱਤ ਮਾਰ ਕੇ ਰੋਂਦੇ ਹੁੰਦੇ ਇਹੋ ਜਿਹੇ ਤਰुण ਵਰਗੇ ਨੌਜਵਾਨਾਂ ਦੀ ਹਾਲਤ ਦੇਖ ਕੇ ਕਿ ਮੈਂ ਇਹੋ ਜੇ ਆਪਣੇ ਪੰਜਾਬ ਦੇ ਆਪਣੇ ਦੇਸ਼ ਦੇ ਯੂਥ ਵਾਸਤੇ ਜਾਣ ਦੇ ਦਿੱਤੀ ਜਿਹੜੇ ਸੜਕਾਂ ਤੇ ਨੌਕਰੀਆਂ ਵਾਸਤੇ ਬੂੜ ਪਾਸ਼ਾ ਕਰਨ ਲੱਗੇ ਹੋਏ ਆ ਜਿਹੜੇ ਸਬਜ਼ੀ ਦੀਆਂ ਰੇੜੀਆਂ ਲਾਂਦੇ ਕੋਈ ਖੇਤਾਂ 'ਚ ਜੀਰੀ ਬੀਜਦੀ ਪਈ ਹੈ ਅੱਜ ਹਾਲਾਤ ਕੀ ਕਰ ਦਿੱਤੇ ਗਏ ਆ ਅੱਜ 올림픽 ਦੇ ਵਿੱਚ 41 ਸਾਲਾਂ ਬਾਅਦ ਸਾਡੀ ਟੀਮ ਮੈਡਲ ਜਿੱਤ ਲਿਆਂਦੀ ਹੈ ਲੇਕਿਨ ਕਿਸੇ ਨੇ ਸੋਚਿਆ ਕਿ 41 ਸਾਲ ਕਿਉਂ ਲੱਗੇ ਕਿਉਂ ਲੱਗਦੇ 41 ਸਾਲ ਉਹ 41 ਸਾਲ ਇਸੇ ਲਈ ਲੱਗਦੇ ਆ ਕਿਉਂਕਿ ਸਾਡੇ ਜਿਹੜੇ ਲੀਡਰ ਆ ਅਫਸਰ ਆ ਇਹ ਧਿਆਨ ਹੀ ਨਹੀਂ ਦਿੰਦੇ ਖਾਸ ਕਰਕੇ ਪੰਜਾਬ ਦੇ ਅੱਜ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਉਹ ਹਾਲਤ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੇ ਅੱਧਾ ਕਿਲੋ ਦੁੱਧ ਉਹਨਾਂ ਨੂੰ ਕੋਚ ਕਹਿੰਦਾ ਨਾ ਪੀਣ ਵਾਸਤੇ ਤਾਂ ਪਾਈਆ ਦੁੱਧ ਦੇ ਪੈਸੇ ਆਉਂਦੇ ਪਾਈਆ ਪਾਣੀ ਮਿਲਾ ਕੇ ਪੀਣਾ ਪੈਂਦਾ ਪਿਆ ਵਾ ਰਾਣਾ ਗੁਰਜੀਤ ਸਿੰਘ ਛੋਟੀ ਸਾਹਿਬ ਤੁਸੀਂ ਦੋ ਵਾਰੀ ਆਏ ਤੁਹਾਨੂੰ ਨੂੰ ਮਿਲਣ ਅਸਵਾਸ਼ਨ ਦਿੱਤਾ ਫੋਟੋਆਂ ਖਚਾਈਆਂ ਕਿ ਤੁਰੰਤ ਤੈਨੂੰ ਨੌਕਰੀ ਦੇਵਾਂਗੇ ਰਾਣਾ ਗੁਰਜੀਤ ਸਿੰਘ ਛੋਟੀ ਸਾਹਿਬ ਅੱਜ ਹਾਲਤ ਦੇਖੋ ਇਸ ਮੁੰਡੇ ਦੀ ਮਕਾਨ ਤੱਕ ਗਿਰ ਵੀ ਪਿਆ ਵਾ ਰਾਣਾ ਛੋਟੀ ਸਾਹਿਬ ਇਸ ਫੋਟੋ ਦੀ ਇੱਜ਼ਤ ਹੀ ਰੱਖ ਲੈਂਦੇ ਰਾਣਾ ਸੋਢੀ ਸਾਹਿਬ ਅੱਜ चिट्ठी ਭੇਜ ਦਿੱਤੀ ਗਈ ਕਿ ਤਰਜ਼ ਦੇ ਆਧਾਰ ਤੇ ਵੀ ਨੌਕਰੀ ਨਹੀਂ ਲੀਡਰਾਂ ਦੇ ਮੰਤਰੀਆਂ ਦੇ ਮੁੰਡਿਆਂ ਵਾਸਤੇ ਨੌਕਰੀ ਹੈ ਅੱਜ ਕਿਉਂ ਪੰਜਾਬ ਦਾ ਯੂਥ ਬਾਹਰ ਭਜਦਾ ਪਿਆ ਇਹੀ ਕਾਰਨ ਹੈ ਕਿ ਪੰਜਾਬ ਦੇ ਰਹਿਣੇ ਨਹੀਂ ਜਾਂਦਾ ਸਿਸਟਮ ਨਹੀਂ ਹੈ ਇੱਥੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਨਵਜੋਤ ਸਿੰਘ ਸਿੱਧੂ ਸਾਹਿਬ ਤੁਸੀਂ ਕਿ ਮਿਲਣ ਆਏ ਸੀਗੇ ਜੇ ਤੁਸੀਂ ਸਰਪ੍ਰਾਈਜ਼ ਦੇਣ ਵਾਸਤੇ ਇੱਕ ਹਾਕੀ ਦੇ ਖਿਡਾਰੀਆਂ ਦੇ ਘਰ ਦੀ ਜਾ ਸਕਦੇ ਹੋ ਤੇ 2 ਸਾਲ ਪਹਿਲਾਂ ਇਹਨੂੰ ਵੀ ਮਿਲਣ ਆਏ ਸੀ ਇਹਨੂੰ ਵੀ ਸਰਪ੍ਰਾਈਜ਼ ਦੇ ਦਿਓ ਇਹਨੂੰ ਇਹਦਾ ਬਣਦਾ ਹੱਕ ਦੇ ਦਿਓ ਉਹ ਤਰਜ਼ ਦੇ ਆਧਾਰਿਕ ਨੌਕਰੀ ਦੇ ਦਿਓ ਮੇਰੀ ਇਹਹੀ ਬੇਚੀ ਹੈ ਸਾਡੇ ਸਿਸਟਮ ਨੂੰ ਸਾਡੀਆਂ ਸਰਕਾਰਾਂ ਨੂੰ ਜਿਵੇਂ ਕਿ ਤੁਸੀਂ ਦੇਖ ਹੀ ਚੁੱਕਿਓ ਕਿ ਖਿਡਾਰੀਆਂ ਦੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ ਦੇਖਣਾ ਇਹ ਹੋਵੇਗਾ ਕਿ ਹੁਣ ਜਿਹੜੇ ਟੋਕਿਓ 올림픽ਸ ਹੋਏ ਨੇ ਉਸ ਵਿੱਚ ਵੀ ਖਿਡਾਰੀਆਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਗਏ ਨੇ ਉਹ ਸਰਕਾਰ ਵੱਲੋਂ ਪੂਰੇ ਕੀਤੇ ਜਾਂਦੇ ਹਨ ਜਾਂ ਨਹੀਂ